ਦਰ ਪਰ ਹਰ ਕਾ ਵਾਸੋ, ਘਰ ਘਰ ਹਰ ਕਾ ਵਾਸੋ, ਸੁਖ ਜਾਗੈ ਸੁਖ ਹੋਏ। ਆਸਾ ਉਸ ਕੇ ਮਨ ਕੀ ਗਿਆਨ ਸੰਪੂਰਨ ਹੋਏ। ਜੋ ਲੋੜੈ ਸੁਖ ਇਸਤਰੀ, ਕਰੇ ਪਤੀ ਸੰਗ ਪਿਆਰ, ਪੂਜਾ ਕਰੇ ਗੋਪਾਲ ਕੀ। ਰੋਜ ਪਰਮੇਸ਼ਵਰ ਰੰਗ ਰਤੜਾ, ਜਿਸ ਕੋ ਲਾਗੋ ਚਾਮ। ਵਾਲਮੀਕ ਨਿਰੰਕਾਰ ਕੀ ਮਨਸਾ ਪੂਰਨ ਹਾਰ। ਗਿਆਨ ਤਰੇ ਜੋ ਜੋ ਕਰੇ ਸਤਿਗੁਰੂ ਨਾਲ ਪਿਆਰ। ਦੋਹਰਾ। ਸੁਖ ਸੁਰਗਾਂ ਦੇ ਮਾਣਦੀ ਜੋ ਸਤਵੰਤੀ ਨਾਰ, ਆਸਾਂ ਹੋਵਣ ਪੂਰੀਆਂ ਹਰ ਘਰ ਮਿਲੇ ਪਿਆਰ। ਉਤਰੇ ਸੰਸਾ ਜਨਮ ਕਾ ਜੀਵਨ ਮੁਕਤੀ ਪਾਏ, ਗਿਆਨਨਾਥ ਜਨ ਸੋ ਤਰੇ ਜੋ ਹਰ ਕੇ ਗੁਣ ਗਾਏ। ਮਨਮੁਖ ਪਾਪੀ ਰੋਵੰਦੇ ਕਰਦੇ ਹਾਲ ਪੁਕਾਰ, ਮੰਦੜਾ ਕਰਮ ਨ ਤਾਰਦਾ ਡੋਬੇ ਵਿੱਚ ਮਝਧਾਰ। ਧੀਰਗ ਝਾਤੀ ਮਾਰ ਕੇ ਰੇ ਨਰ ਸੋਚ ਵਿਚਾਰ, ਜੇ ਲੋੜੇ ਭਲ ਆਪਣਾ ਮੰਦੜਾ ਕਰਮ ਵਿਸਾਰ। ਵਾਲਮੀਕ ਨਿਰੰਕਾਰ ਕੋ ਜਪ ਲੈ ਰੇ ਨਰ ਮੂੜ, ਗਿਆਨ ਕਹੇ ਹਮ ਉਸ ਕੇ ਚਰਨ ਕਮਲ ਕੀ ਧੂੜ। ਕੌੜਾ ਬੀਜ ਨਾ ਬੀਜੀਏ ਲਾਈਏ ਮਿਚਰੇ ਰੁੱਖ, ਮੰਦੜੇ ਕਰਮ ਕਮਾਵਣੇ ਸਹਿਣ ਅਨੇਕਾਂ ਦੁੱਖ। ਦਸਾਂ ਨਹੁੰਆਂ ਦੀ ਕਿਰਤ ਕਰ ਸਤਿਗੁਰੂ ਕੇ ਗੁਣ ਗਾ, ਮਾਨਸ ਚੋਲੇ ਆਪਣੇ ਮੰਦੜੇ ਦਾਗ ਨ ਲਾ। ਉਸ ਰਸਤੇ ਕੋ ਸਾਫ਼ ਕਰ ਜਿਸ ਰਸਤੇ ਪਰ ਜਾਣਾ, ਗਿਆਨ ਹਰਿ ਹਰ ਵਣਜ ਲੈ ਜਿਸ ਨੇ ਪਾਰ ਲੰਘਾਣਾ। ਪਿੱਤਲ ਨਾਲ ਪ੍ਰੀਤ ਨਾ ਕਰ ਸੋਨਾ ਸਭ ਕਰਤਾਰ, ਇਕ ਮਨ ਹੋ ਕੇ ਮਾਨਸਾ ਉਸ ਦਾ ਨਾਮ ਚਿਤਾਰ। ਉਹੀ ਤੇਰਾ ਮੀਤ ਹੈ ਉਹੀ ਰਿਸ਼ਤੇਦਾਰ, ਵਾਲਮੀਕ ਨਿਰੰਕਾਰ ਹੈ ਸ਼ਰਧਾ ਪੂਰਨ ਹਾਰ। ਜੀਵਨ ਮੁਕਤੀ ਨਾ ਮਿਲੈ ਜੋ ਵਿਸਰੈ ਗੁਰੂ ਨਾਮ। ਨਿਰਪਤ ਪੱਲੇ ਨਾ ਪੜੈ ਜਾਣੇ ਅਧੂਰੇ ਕਾਮ। ਜਿਸ ਤੇਰਾ ਤਨ ਸਾਜਿਆ ਕਰ ਉਸ ਨਾਲ ਪਿਆਰ। ਪੰਛੀ ਤੂੰ ਤੂੰ ਭਾਖਦੇ ਗਿਆਨਨਾਥ ਸੁਖ ਸਾਰ। ਗੁਰੂ ਰਵਿਦਾਸ ਮਹਾਰਾਜ ਗਜਨ। ਪਕੜ ਤਰਾਜੂ ਕਰਦਾ ਪਾਪ, ਰਾਮ ਨਾਮ ਦਿਨ ਰਾਤ ਸਰਾਫ। ਜਬ ਤਕ ਚਿਤ ਵਸੇ ਠਗਿਆਈ, ਨਿਸਫਲ ਜਾਵੈ ਕੀਤਾ ਜਾਪ। ਪਿੱਛੇ ਖੋਟੀ ਟੰਕ ਚੜਾਈ, ਸੂਈ ਗਿੱਗੀ ਨਾਲ ਦਬਾਈ, ਨਾਟਕ ਚੇਤਕ ਕੋ ਦਰਕਾਰ। ਧਰਮ ਰਾਜ ਸਾਜਦ ਕਰੇ ਨਿਤਾਰ, ਦੂਜੇ ਕੋ ਲਗ ਮਾਤਰ ਜਾਣੈ, ਬਗਲੇ ਦਾ ਸਤਸੰਗੀ। ਆਪ ਸੋਨਾ ਲਿਆ ਪਿੱਤਲ ਦੀਆ, ਕਿਸ ਬਿਧ ਲੇਖਾ ਭਰਨਾ ਜੀਆ, ਝੱਲ ਨਾ ਹੋਏ ਰੋਣ ਮਦਾਰੀ। ਜਮਦੂਤਾਂ ਦੀ ਮਾਰ ਕਰਾਰੀ, ਜੇ ਦੁਨੀਆ ਵਿੱਚ ਸੱਚ ਨਾ ਗੋਇਆ, ਸੁਣਨਾ ਫੇਰ ਕਿੰਨੇ ਵਿਰਲਾਪ। ਜਾਣਾ ਨਾਲ ਨਹੀਂ ਕੁਝ ਤੇਰੇ, ਲਾਈ ਬੈਠਾ ਜਾਲ ਚਫੇਰੇ, ਖੜਕ ਰਿਹਾ ਸੀ ਜਿਸ ਕਾ ਡੰਕਾ, ਛੋੜ ਗਿਆ ਸੋਨੇ ਕੀ ਲੰਕਾ। ਸੋ ਚੋਲਾ ਜਲ ਹੋਏ ਕੋਲਾ, ਜਿਸ ਲਾਗੇ ਮਮਤਾ ਕੀ ਛਾਪ। ਅਰਬਦ ਖਰਬਦ ਸਰਬ ਖਜ਼ਾਨੇ, ਅੰਤ ਸਮੇਂ ਛੱਡ ਇੱਥੇ ਜਾਣੇ, ਇੱਥੇ ਕੀ ਇੱਥੇ ਰਹਿ ਜਾਏ। ਨਾਲ ਨਹੀਂ ਜਾਂਦੀ ਇੱਕ ਪਾਈ, ਇਹ ਠਗਿਆਰ ਠੱਗੀ ਨਾ ਜਾਏ। ਕਰ ਕਰ ਜਤਨ ਗਏ ਲੱਖ ਰਾਈ, ਜੋ ਨਰ ਮਾਇਆ ਮਾਇਆ ਗਾਵੈ। ਦੂਜਾ ਜਾਮਾ ਮਿਲਦਾ ਸੱਪ, ਜੋ ਹਰ ਨਾਮ ਰਤਨ ਸੰਗ ਜਾਏ। ਬੈਠਾ ਉਸ ਦੀ ਯਾਦ ਭੁਲਾਈ, ਕਹਿ ਰਵਿਦਾਸ ਨਹੀਂ ਕੁਝ ਤੇਰਾ, ਜੋਗੀ ਵਾਂਗ ਜਗਤ ਵਿੱਚ ਫੇਰਾ। ਸਚੜਾ ਬਚਨ ਕਦੇ ਨਹੀਂ ਕੀਤਾ, ਮਾਰ ਰਿਹਾ ਹਰ ਵੇਲੇ ਗਾਪ। ਗੁਰੂ ਰਵਿਦਾਸ ਜੀ, ਹਰ ਚੰਦਾ ਸਭ ਜੀਵ ਚਕੋਰ। ਪ੍ਰੀਤ ਕਰੋ ਭਗਵੰਤ ਸੇ, ਜੋ ਮਛਲੀ ਸੰਗ ਨੀਰ। ਸੁਖ ਸਭਨਾ ਦੀ ਰੱਬ ਤੋਂ ਲੋੜੋ ਹੇ ਮੇਰੇ ਭਾਈ, ਹੇ ਮੇਰੇ ਵੀਰ। ਕੋਇਲ ਬੋਲੇ ਅੰਮ੍ਰਿਤ ਡੋਲੇ, ਕਾਂਗ ਕਲੂਬਿਸ ਘੋਲੇ। ਸੋਈ ਭਗਤ ਹਰੀ ਦਾ ਪੂਰਾ, ਮਨ ਜਿਸ ਕਾ ਨਹੀਂ ਡੋਲੇ। ਭਗਤਾਂ ਨੂੰ ਹਰ ਐਸੇ ਜੈਸੇ ਬਾਲਕ ਆਪਣੀ ਮਾਂ ਕਾ ਸੀਰ। ਮੰਦੜਾ ਕਰਮ ਕਰੋ ਨਾ ਕੋਏ, ਮੰਦੜੇ ਕਾ ਫਲ ਮੰਦਾ ਹੋਏ, ਖਰਿਆਂ ਨੂੰ ਫਿਟਕਾਰ ਨਾ ਕੋਏ।
ਖੋਟੇ ਨਰਕ ਪੁਰੀ ਵਿੱਚ ਢੋਏ, ਅੱਗੇ ਮਿਲਣ ਕਿਥੋਂ ਖੰਡ ਖੀਰਾਂ। ਪਾਇਆ ਨਹੀਂ ਜਦ ਖੈਰ ਫਕੀਰ, ਮਾਨਸ ਜੀਵ ਇੱਕੋ ਜਿਹੇ ਸਭੇ। ਨਫ਼ਰਤ ਘਿਰਣਾ ਮੂਲ ਨ ਕਰ, ਕਹਿ ਰਵਿਦਾਸ ਗੁਰ ਮੇਰੇ ਮੀਤਾ, ਉਪਰ ਵਾਲੇ ਕੋਲੋਂ ਡਰ। ਰੱਬ ਘਰ ਏਕ ਬਰਾਬਰ ਸਾਰੇ, ਕੰਗਲੇ ਚਾਹੇ ਹੋਣ ਅਮੀਰ। ਅਮਰ ਗਿਆਨ ਗੁਰੂ ਰਵਿਦਾਸ ਜੀ। ਊਚ ਨਾ ਕੋਈ ਨੀਚ ਨਾ ਕੋਈ, ਸਰਬ ਪੁਨੀਤ ਪੁਨੀਤ ਪੁਨੀਤ। ਸਭਨਾ ਨਾਲ ਕਰੋ ਮੇਰੇ ਮੀਤਾ, ਏਕ ਪ੍ਰੀਤ ਪ੍ਰੀਤ ਪ੍ਰੀਤ। ਏਕ ਮਿੱਟੀ ਕੇ ਬਰਤਨ ਸਾਰੇ, ਇੱਕੋ ਬਣਤ ਬਣਾਈ। ਇੱਕੋ ਲੇਖ ਦਾ ਲੇਖ ਸਭਨ ਕੇ, ਇੱਕੋ ਕਾਗਜ਼ ਸ਼ਾਹੀ। ਮੰਦਰ ਦੇ ਵਿੱਚ ਵਸਦਾ ਜਿਹੜਾ, ਸੋਈ ਬਸਤ ਮਸੀਤ। ਜੰਮਣ ਮਰਨ ਵਿੱਚ ਫਰਕ ਨਾ ਕੋਏ, ਕਲ ਆਏ ਕਲ ਜਾਏ। ਨਾ ਘਟਦੀ ਨਾ ਵਧਦੀ ਰਾਈ, ਰਚਨਾ ਰਾਮ ਬਨਾਈ। ਵਾਰੋ ਵਾਰ ਚਲੇ ਸਭ ਕੋਏ, ਕੁਦਰਤ ਕੀ ਇਹ ਰੀਤ। ਖੂਨ ਸਰਬ ਕਾ ਲਾਲ ਹੈ, ਦੁੱਧ ਕਹਾਂ ਕਿਸ ਤਾਈ। ਆਵਣ ਜਾਵਣ ਵਾਲੜਾ, ਸਭ ਕਾ ਹੋਏ ਜਗ ਵਿੱਚ ਇੱਕੇ ਰਾਈ। ਆਦਮ ਜਾਤ ਸ੍ਰੇਸ਼ਟ ਹੋਏ, ਹੋਤ ਪਲੀਤ ਨਹੀਂ ਹੈ ਮੀਤ। ਏਕ ਬ੍ਰਹਮ ਸਰਬ ਉਤਪਾਤੀ, ਵਰਨ ਸ਼ਰਨ ਫਿਰ ਕੈਸੋ। ਨਾ ਖੱਤਰੀ ਨਾ ਬਾਹਮਣ ਕੋਏ, ਨਾ ਸ਼ੂਦਰ ਨਾ ਵੈਸੋ। ਕਹਿ ਰਵਿਦਾਸ ਤਰਨਗੇ ਸੋਏ, ਸਾਫ ਜਿਨਾ ਕੀ ਨੀਤ। ਦੋਹਰਾ। ਮਾਤ ਲੋਕ ਸੰਸਾਰ ਮੇ ਪ੍ਰਗਟ ਭਇਓ ਨਿਧਾਨ, ਬੈਠੇ ਵਿੱਚ ਸਮਾਧੀਆਂ ਬ੍ਰਹਮਾ ਵਿਸ਼ਨੂੰ ਗਾਣ। ਆਦਿ ਗੁਰੂ ਸਭ ਜਗਤ ਕਾ, ਪ੍ਰਭੂ ਵਾਲਮੀਕ ਭਗਵੰਤ। ਜਪ ਜਪ ਗੁਰ ਕੋ ਤਰ ਗਏ, ਸਾਧੂ ਸੰਤ ਮਹੰਤ। ਵਾਲਮੀਕ ਨਿਰੰਕਾਰ ਹੈ, ਜਗਤ ਉਸੀ ਕਾ ਨੂਰ। ਭਗਤ ਜਨਾ ਕੋ ਨੇੜ ਹੈ, ਮਨ ਮੁਖੀਆਂ ਤੋਂ ਦੂਰ। ਐਸੀ ਕਲਾ ਗੋਬਿੰਦ ਕੀ, ਅੰਤ ਨ ਪਾਇਆ ਜਾਏ। ਤੀਨ ਪਵਨ ਸੰਸਾਰ ਮੈਂ ਸਭ ਸ਼ਾਹ ਸਿਰ ਸ਼ਾਹੇ। ਜੀਵ ਜੰਤ ਕੀ ਟੇਕ ਹੈ, ਗਿਆਨਨਾਥ ਕਰਤਾਰ। ਉਸ ਕਾ ਨਾਮ ਵਿਸਾਰ ਕੇ, ਪੜਤ ਜਮਾ ਕੀ ਮਾਰ।
ਸ਼ਲੋਕ। ਨਾਗੀ ਜੇ ਆਗੈ ਸੁਖ ਲੋੜੀਏ, ਨੈਣ ਹਰੀ ਸੰਗ ਜੋੜੀਏ। ਐਸੇ ਕਰਮ ਕਰਨ ਤੋਂ ਡਰੀਏ, ਜਿਸ ਕੀ ਤੇ ਜਨਮਾਨੇ ਭਰੀਏ। ਰੇ ਨਰ ਵਿਸਰੇ ਨਹੀਂ ਕਰਤਾਰ, ਸੋਈ ਮਨਸਾ ਪੂਰਨ ਹਾਰ। ਰਾਮ ਨਾਮ ਹੈ ਰਤੜਾ ਰੰਗ, ਜਿਸ ਕੇ ਪਾਸ ਪੜੇ ਨਾ ਭੰਗ। ਰਾਮ ਨਾਮ ਤੇਰਾ ਦਿਲਦਾਰ, ਰੇ ਨਰ ਕਰ ਉਸ ਨਾਲ ਪਿਆਰ। ਸਵਾਸ ਸਵਾਸ ਗੁਣ ਹਰੀ ਕੇ ਗਾ, ਇਹੀ ਉਸ ਮਿਲਨੇ ਕਾ ਰਾਹ। ਕਰਮ ਨ ਕਰ ਛੱਡ ਦੇ ਬੰਦੇ, ਨਰਕ ਦਿਖਾਵਣ ਕੂੜੇ ਧੰਦੇ। ਸੁਤਾ ਪਿਆ ਦੀਵਾਨੇ ਜਾਗ, ਸ਼ਰਨ ਰਾਮ ਨਾਮ ਕੀ ਭਾਗ। ਗੁਰੂ ਕਾ ਨਾਮ ਸਿਮਰ ਬੰਜਾਰੇ।